ਸਤਿ ਸ਼੍ਰੀ ਅਕਾਲ ਜੀ, ਪੰਜਾਬ weather News ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਗੱਲ ਕਰਾਂਗੇ ਪੰਦਰਾਂ ਅਗਸਤ ਦੇ ਮੌਸਮ ਦੀ, ਕੀ ਹਾਲਾਤ ਬਣਦੇ ਦੇਖ ਰਹੇ ਨੇ ਪੰਦਰਾਂ ਅਗਸਤ ਪੰਜਾਬ ਦੇ ਮੌਸਮ ਦੇ, ਕਿੱਥੇ-ਕਿੱਥੇ ਮੀਂਹਾਂ ਦੇ ਆਸਾਰ ਬਣਦੇ ਨਜ਼ਰ ਆ ਰਹੇ ਹਨ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਨੀ ਚਾਹੁੰਦੇ ਹਾਂ, ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਚੈਨਲ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੌਸਮ ਦੀ ਅਪਡੇਟ ਤੁਹਾਨੂੰ ਸਮੇਂ ਸਿਰ ਪਤਾ ਚੱਲਦੀ ਰਹੇ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖਦੇ ਹਾਂ ਪੰਜਾਬ ਦੀਆਂ ਲਾਈਵ ਸੈਟਲਾਈਟ ਤਸਵੀਰਾਂ। ਤਸਵੀਰਾਂ ਵਿੱਚ ਤੁਸੀਂ ਦੇਖ ਹੀ ਰਹੇ ਹੋ, ਪੰਜਾਬ ਵਿੱਚ ਤਾਂ ਫਿਲਹਾਲ ਅਜੇ ਬੱਦਲਵਾਈ ਦਾ ਦੌਰ ਨਹੀਂ ਹੈ। ਫਿਲਹਾਲ ਲਗਭਗ ਖਿੰਡਵੇਂ ਰੂਪ ਦੇ ਵਿੱਚ ਹੀ ਬੱਦਲਵਾਈ ਆਪਾਂ ਨੂੰ ਪੰਜਾਬ ਦੇ ਵਿੱਚ ਕਿਤੇ-ਕਿਤੇ ਨਜ਼ਰ ਆ ਰਹੀ ਹੈ, ਪਰ ਆਉਂਦੇ ਘੰਟਿਆਂ ਦੌਰਾਨ ਜੋ ਕਿ ਸਿਸਟਮ ਹਨ, ਦੋ ਸਿਸਟਮ ਬਣਦੇ ਨਜ਼ਰ ਆ ਰਹੇ ਹਨ। ਇੱਕ ਸਿਸਟਮ pakistan ਵਾਲੀ ਸਾਈਡ ਤੋਂ ਪੰਜਾਬ ਦੇ ਵਿੱਚ ਕੁਝ ਘੰਟਿਆਂ ਦੌਰਾਨ ਦਾਖਲ ਹੋ ਜਾਵੇਗਾ ਅਤੇ ਦੂਸਰਾ ਸਿਸਟਮ ਹਿਮਾਚਲ ਅਤੇ ਹਰਿਆਣਾ ਦੇ ਵਿਚਕਾਰ ਇੱਕ ਸਿਸਟਮ ਬਣਦਾ ਨਜ਼ਰ ਆ ਰਿਹਾ ਹੈ, ਜੋ ਕਿ ਕੁਝ ਘੰਟਿਆਂ ਦੌਰਾਨ ਮੀਂਹ ਦੀਆਂ ਗਤੀਵਿਧੀਆਂ ਜਾਰੀ ਕਰ ਸਕਦਾ ਹੈ ਪੰਜਾਬ ਦੇ ਅੰਦਰ। ਜ਼ਿਲ੍ਹਾਵਾਰ ਗੱਲ ਕੀਤੀ ਜਾਵੇ ਤਾਂ ਇਸ ਸਿਸਟਮ ਤੋਂ ਕਿਹੜੇ-ਕਿਹੜੇ ਜ਼ਿਲ੍ਹੇ ਪ੍ਰਭਾਵਿਤ ਹੋ ਸਕਦੇ ਹਨ, ਜਿਵੇਂ ਕਿ ਮਾਝੇ ਦੁਆਬੇ ਦੇ ਖੇਤਰ ਹੋ ਗਏ, ਪਠਾਨਕੋਟ ਹੋ ਗਿਆ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਹੁਸ਼ਿਆਰਪੁਰ, ਜਲੰਧਰ, ਫਿਰੋਜ਼ਪੁਰ ਦੇ ਕੁਝ ਇਲਾਕੇ ਹੋ ਗਏ। ਸਭ ਤੋਂ ਪਹਿਲਾਂ ਸਿਸਟਮ ਦੀ ਲਪੇਟ 'ਚ ਇਹ ਇਲਾਕੇ ਆਉਣ ਆਉਣਗੇ ਅਤੇ ਇਹਨਾਂ ਖੇਤਰਾਂ ਵਿੱਚ ਭਾਰੀ ਮੀਂਹ ਦੇ ਆਸਾਰ ਜਿਹੜੇ ਦੇਖੇ ਜਾ ਸਕਦੇ ਹਨ ਆਉਂਦੇ ਚਾਰ ਤੋਂ ਪੰਜ ਘੰਟਿਆਂ ਦੌਰਾਨ। ਜੇਕਰ ਦੂਸਰੇ ਸਿਸਟਮ ਦੀ ਗੱਲ ਕੀਤੀ ਜਾਵੇ ਤਾਂ ਜੋ ਕਿ ਹਰਿਆਣਾ ਅਤੇ ਹਿਮਾਚਲ ਦੇ ਵਿਚਕਾਰ ਜੋ ਬਣਦਾ ਸਿਸਟਮ ਨਜ਼ਰ ਆ ਰਿਹਾ ਹੈ, ਕੁਝ ਘੰਟਿਆਂ ਦੌਰਾਨ ਇਸ ਦੀ ਪੰਜਾਬ ਵਿੱਚ ਐਂਟਰੀ ਹੋ ਜਾਵੇਗੀ ਅਤੇ ਇਸ ਤੋਂ ਇਹ ਵਾਲੇ ਜ਼ਿਲ੍ਹੇ ਜੋ ਕਿ ਪ੍ਰਭਾਵਿਤ ਹੋ ਸਕਦੇ ਹਨ। ਚੰਡੀਗੜ੍ਹ ਹੋ ਗਿਆ, ਮੋਹਾਲੀ, ਰੋਪੜ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਲੁਧਿਆਣਾ ਦੇ ਕੁਝ ਖੇਤਰ ਹੋ ਗਏ, ਨਵਾਂ ਸ਼ਹਿਰ ਹੋ ਗਿਆ। ਇਹਨਾਂ ਖੇਤਰਾਂ ਵਿੱਚ ਚੰਗੀਆਂ ਬਰਸਾਤਾਂ, ਚੰਗੇ ਸਪੈਲ ਮੀਂਹ ਦੇ ਲੱਗ ਸਕਦੇ ਹਨ। ਇਸ ਤੋਂ ਇਲਾਵਾ ਪੰਜਾਬ ਦੇ ਇਸ ਤੋਂ ਇਲਾਵਾ ਜੇ ਇਸ ਸਿਸਟਮ ਦਾ ਰੁਖ ਅੱਗੇ ਵੱਧਦਾ ਹੈ ਤਾਂ ਪੰਜਾਬ ਦੇ ਲਗਭਗ ਸਾਰਾ ਪੰਜਾਬ ਹੀ ਇਸ ਸਿਸਟਮ ਨਾਲ ਕਵਰ ਹੋਵੇਗਾ ਅਤੇ ਚੰਗੇ ਮੀਂਹਾਂ ਦੇ ਸਪੈਲ ਲੱਗਣਗੇ ਅਤੇ ਹੁਮਸ ਭਰੀ ਗਰਮੀ ਤੋਂ ਛੁਟਕਾਰਾ ਮਿਲੇਗਾ। ਇਹ ਸਿਸਟਮ ਕੁਝ ਘੰਟਿਆਂ ਦੌਰਾਨ ਲਗਭਗ ਪੂਰੇ ਪੰਜਾਬ ਵਿੱਚ ਐਂਟਰ ਕਰ ਜਾਵੇਗਾ। ਬਹੁਤ ਤਗੜੇ ਲੈਵਲ ਦਾ ਸਿਸਟਮ ਹੈ ਜੋ ਕਿ ਨਜ਼ਰ ਆ ਰਿਹਾ ਹੈ। ਤਾਂ ਸ਼ਾਮ ਦੇ ਤਿੰਨ ਚਾਰ ਵਜੇ ਤੱਕ ਲਗਭਗ ਪੂਰੇ ਪੰਜਾਬ ਨੂੰ ਕਵਰ ਕਰ ਲਵੇਗਾ ਅਤੇ ਮੀਂਹ ਦੇ ਚੰਗੇ ਸਪੈਲ, ਚੰਗੀਆਂ ਚੰਗੀਆਂ ਮੀਂਹ ਦੀਆਂ ਗਤੀਵਿਧੀਆਂ ਦੇਖੀਆਂ ਜਾ ਸਕਦੀਆਂ ਹਨ। ਇੱਕ ਵਾਰ ਨਜ਼ਰ ਮਾਰਦੇ ਹਾਂ ਪੰਜਾਬ ਮੌਸਮ ਵਿਭਾਗ ਵੱਲੋਂ ਜੋ ਅਲਰਟ ਬੀਤੇ ਦਿਨ ਅਲਰਟ ਜਾਰੀ ਹੋਏ ਸੀ, ਉਸ ਵਿੱਚ ਫਿਲਹਾਲ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਅਤੇ ਉੱਨੀ ਤਰੀਕ ਨੂੰ ਫਿਲਹਾਲ ਪੰਜਾਬ ਵਿੱਚ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ। ਇਸ ਤੋਂ ਇਲਾਵਾ ਹਰਿਆਣਾ ਦੀ ਗੱਲ ਕੀਤੀ ਜਾਵੇ ਤਾਂ ਹਰਿਆਣਾ ਵਿੱਚ ਪੰਦਰਾਂ ਸੋਲਾਂ ਨੂੰ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਹੋਰ ਮੌਸਮ ਬਾਰੇ ਜਿਵੇਂ ਕੋਈ ਅਪਡੇਟ ਆਉਂਦੀ ਹੈ, ਚੈਨਲ ਤੇ ਸ਼ੇਅਰ ਕਰਾਂਗੇ। ਵੀਡੀਓ ਵਿੱਚ ਐਂਡ ਤੱਕ ਬਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।